ਲਾਈਵ ਸ਼ੁਰੂ ਕਰਦਾ। ਬਹੁਤ ਦਿਨਾਂ ਬਾਅਦ ਲਾਈਵ ਹੋਏ ਆ ਤੇ ਬਿਜੀ ਸੀਗੇ ਥੋੜ੍ਹੇ ਜਿਹੇ ਝੋਨਾ ਝਾਨਾ ਵੱਢਣ 'ਚ। ਝੋਨਾ ਥੋੜ੍ਹਾ ਜਿਹਾ ਇੱਕ ਸਾਡੇ ਪੂਸੇ ਝੋਨੇ ਗਿਆ, ਉਹ ਵੱਢਣੇ ਔਖੇ ਹੀ ਆ। ਵੱਡੀਆਂ ਮਸ਼ੀਨਾਂ 10-12 ਕਿੱਲੇ ਤੇ ਛੋਟੀਆਂ 4-5 ਕਿੱਲਿਆਂ ਦੇ ਰਹਿ ਜਾਂਦੀਆਂ ਕਈ ਵਾਰ। ਕੱਲ੍ਹ ਆਹ ਮਸ਼ੀਨ ਨੇ ਸਾਰੀ ਦਿਹਾੜੀ 'ਚ 6 ਕਿੱਲੇ ਵੱਢੇ ਸੀਗੇ। ਆਈਂ ਕਿਤੇ ਡਿੱਗਿਆ ਵਾ, ਕਿਤੇ ਖੜ੍ਹਾ, ਕਿਤੇ ਡਿੱਗਿਆ ਵਾ, ਇਸ ਤਰ੍ਹਾਂ ਦਾ ਝੋਨਾ ਸੀਗਾ। ਅੱਜ ਵੀ ਆਪਾਂ 10:30 ਵਜੇ ਚਲਾਤੀ ਆ, ਵੇਖੋ ਕੀ ਕਰਦੀ ਆ। ਵੈਸੇ ਮੇਰਾ ਤਾਂ 1.5 ਕਿੱਲਾ ਹੀ ਸੀਗਾ। ਤੇ ਗੱਲ ਆਪਾਂ ਕਰਨੀ ਸੀਗੀ ਝਾੜ ਬਾਰੇ ਝੋਨੇ ਦੇ। ਝੋਨੇ ਦੇ ਝਾੜ ਦੀ ਗੱਲ ਆ ਜਿਹੜੀ, ਬਈ ਵੇਖਣ ਨੂੰ ਝੋਨਾ ਬਹੁਤ, ਟਰਾਲੀਆਂ ਦੇ ਹਿਸਾਬ ਨਾਲ ਜੇ ਆਪਾਂ ਵੇਖੀਏ ਤਾਂ ਬਹੁਤ ਆ, ਪਿਛਲੇ ਸਾਲ ਦੇ ਬਰਾਬਰ ਹੀ ਟਰਾਲੀਆਂ ਭਰ ਰਹੀਆਂ। ਠੀਕ ਆ, ਝੋਨੇ 'ਚ ਵੇਟ ਘਾਟਾ ਵੀ ਥੋੜ੍ਹਾ ਨਹੀਂ, ਬਾਹਲਾ ਨਹੀਂ ਗਾ, ਜਾਣੀ ਥੋੜ੍ਹਾ ਬਹੁਤਾ ਫਰਕ ਪੈ ਸਕਦਾ ਵੀ ਪੰਜ ਚਾਰ ਗੱਟੇ ਕਿੱਲੇ ਮਗਰ, ਹੱਦ 10 ਗੱਟੇ ਘੱਟ ਜਾਣ। ਤੇ ਕੀ ਕਾਰਨ ਆ ਵੀ ਜਿਹਨਾਂ ਦੇ ਹੁਣ 20-20 ਗੱਟੇ ਵੀ ਘੱਟ ਗਏ, 25-25 ਗੱਟੇ ਵੀ ਕਈਆਂ ਦੇ ਘੱਟ ਗਏ ਆ ਪਿਛਲੇ ਸਾਲ ਦੇ ਮੁਕਾਬਲੇ। ਤਿੰਨ ਸਪਰੇਆਂ ਕਰੀਆਂ, ਓਰੀਜਨਲ ਸਾਲਟ ਕੋਈ ਨਹੀਂ ਕਰਿਆ, ਸਭ ਡੁਪਲੀਕੇਟ ਸਾਲਟ ਲੈ ਕੇ ਕਰਿਆ ਵੀਰੇ ਹੋਰ ਕੰਪਨੀ ਦੇ। ਤਿੰਨ ਸਪਰੇਆਂ ਕਰੀਆਂ, ਤਿੰਨੇ ਸਪਰੇਆਂ ਜਿਹੜੀਆਂ ਆਪਾਂ ਸੁਦਰਸ਼ਨ ਦਾ ਕੰਪਨੀ ਦੀਆਂ ਕਰੀਆਂ। ਪਹਿਲਾਂ ਸੁੰਡੀ ਵਾਲੀ ਦਵਾਈ ਕਰੀ ਸੀ ਜਿਹੜੀ ਐਂਪਲੀਗੋ ਦਾ ਸਾਲਟ ਆ ਜਿਹੜਾ, ਉਹ ਸੁਦਰਸ਼ਨ ਕੰਪਨੀ ਦਾ ਪਾਇਆ ਸੀਗਾ, ਤੇ ਨਾਲ ਐਮੀ ਸਟਾਰ ਟੌਪ ਦੇ ਸਾਲਟ ਦੋ ਵਾਰੀ, ਐਮੀ ਸਟਾਰ ਟੌਪ ਆ ਜਿਹੜੀ ਉੱਲੀ ਰੋਗ ਵਾਲੀ, ਉਹ ਦੋ ਵਾਰੀ ਪਾਤੀ ਸੀਗੀ ਆਪਾਂ ਦੋ ਸਪਰੇਆਂ ਦੇ ਵਿੱਚ, ਪਹਿਲੀ ਤੇ ਦੂਜੀ 'ਚ। ਜਿਹੜੀ ਤੀਜੀ ਸਪਰੇਅ ਕੱਲੀ ਤੇਲੇ ਵਾਲੀ ਕਰੀ ਸੀਗੀ, ਉਹਦੇ ਵਿੱਚ ਆਪਾਂ ਚੈਸ, ਓਸ਼ੀਨ ਤੇ ਕਟਾਰਾ, ਨਹੀਂ ਕਟਾਰਾ ਦੂਜੀ ਸਪਰੇਅ 'ਚ ਪਾਈ ਸੀ, ਕਟਾਰਾ ਨਹੀਂ ਸੀ ਪਾਈ। ਤੇ ਉਹਦੇ ਵਿੱਚ ਨਾ ਆਪਾਂ ਥੋੜ੍ਹੀ ਥੋੜ੍ਹੀ ਕਲੋਰੋ ਪਾਈ ਸੀਗੀ। ਚਲੋ ਹੁਣ ਗੱਲ ਜ਼ਿਆਦਾ ਹੈਗੀ ਵੀ ਜਿਹੜੇ ਵੀਰ ਕਹਿੰਦੇ ਨਾ, ਕਈਆਂ ਨੂੰ ਜਿਨ੍ਹਾਂ ਨੂੰ ਕਹਿਣਾ ਵੀਰੇ ਕਲੋਰੋ ਪਾ ਦਿਓ ਵੀ ਤੇਲਾ ਨਾ ਜਿਹੜਾ ਹੈਗਾ ਵੀ ਕੋਈ ਕੋਈ ਦਾਣਾ ਬਣਿਆ ਵਾ ਜਿਹੜਾ, ਕਲੋਰੋ ਨਾ ਮੌਕੇ ਮਾਰ ਦਿੰਦੀ ਆ ਤੇ ਉਹਦੀ ਪੈਦਾਵਾਰ ਆ ਜਿਹੜੀ ਉਹ ਗਾਂਹ ਘੱਟ ਜਾਂਦੀ ਆ ਤੇਲੇ ਦੀ। ਤੇ ਉਹ ਵੀਰ ਨਾ ਕਹਿੰਦੇ ਸੀਗੇ ਵੀ ਇਹ ਤਾਂ ਪੱਤੇ ਲਾਲ ਕਰ ਦੂ, ਦਾਣੇ ਲਾਲ ਕਰ ਦੂ, ਝੋਨਾ ਹੌਲਾ ਪੈ ਜੂ, ਐਂ ਹੋ ਜੂ। ਫਿਰ ਸਾਡਾ ਝੋਨਾ ਤਾਂ ਹੌਲਾ ਪਿਆ ਨਹੀਂ। ਤਿੰਨਾਂ ਤਿੰਨਾਂ ਕਿੱਲਿਆਂ ਤੇ ਲੀਟਰ ਸਪਰੇਅ ਦਾ ਪਾਤਾ ਮੈਂ ਕਲੋਰੋ ਦਾ 20% ਵਾਲੀ ਆ, ਤਿੰਨਾਂ ਕਿੱਲਿਆਂ ਤੇ ਲੀਟਰ ਪਾਇਆ ਸੀਗਾ, ਪਰ ਸਾਡਾ ਤਾਂ ਨਾ ਝਾੜ ਘਟਿਆ, ਨਾ ਕੋਈ ਪੱਤਾ ਲਾਲ ਹੋਇਆ। ਆ ਪਰਾਲੀ ਵੇਖ ਲਓ, ਜਮਾਂ ਹਰੀ ਪਰਾਲੀ ਪਈ ਹੈ। ਕਹਿੰਦੇ ਪੱਤੇ ਸੁਕਾ ਜੀ, ਐਂ ਹੁੰਦੀ ਆ। ਤੇ ਆ ਇਧਰ PRX 26 ਖੜਾ, ਇਹਦੇ ਤੇ ਵੀ ਉਹੀ ਕਲੋਰੋ ਦੀ ਸਪਰੇਅ ਕਰੀ ਵੀ ਆ ਤੇ ਨਾ ਇਹਨੂੰ ਕੁਛ ਹੋਇਆ। ਉਹ ਸੌਰੀ, ਮਾਫ ਕਰਨਾ, ਤੇ ਉਹ ਸੌਰੀ, ਮਾਫ ਕਰਨਾ, ਤੇ ਨਾ ਇਹਨੂੰ ਕੁਛ ਹੋਇਆ।
ਹਾਂਜੀ ਜੰਮਾ ਮਾਲਿਕ, ਹੈਲੋ ਭਾਜੀ, ਤੇ ਕੀ ਹਾਲ ਚਾਲ ਆ? ਠੀਕ ਹੋ? ਤੇ ਪਿਛਲੇ ਲਾਈਵ ਦੇ ਵਿੱਚ ਇੱਕ ਆਪਣੇ ਨਾਲ ਫਤਿਹਾਬਾਦ ਤੋਂ, ਹਰਿਆਣੇ ਤੋਂ ਕਿਸਾਨ ਵੀਰ ਜੁੜਿਆ ਸੀਗਾ। ਉਹ ਵੀਰ ਨੇ ਆਪਣੇ ਨਾਲ ਜਾਣੀ ਦੀ ਬਹੁਤ ਵਧੀਆ ਗੱਲਬਾਤ ਕੀਤੀ, ਬਹੁਤ ਵਧੀਆ ਸਾਡੀ ਸੋਚ ਵੀ ਰਲੀ। ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਕਣਕ ਦੀ ਬਿਜਾਈ ਲਾ ਲਓ, ਹੁਣ ਕਣਕ ਦੀ ਬਿਜਾਈ ਜਿਹੜੀ ਹੁਣੇ ਕਰ ਰਹੇ ਆ, ਕਣਕ ਦੀ ਬਿਜਾਈ ਜਿਹੜੀ ਆਪਾਂ ਅਗੇਤੀ ਕਰ ਰਹੇ ਆ ਵੀ ਉਹਦਾ ਕੀ ਨੁਕਸਾਨ ਆ। ਉਹ ਵੀਰ ਨੇ ਵੀ ਇਹੀ ਗੱਲ ਕਹੀ ਸੀ, ਉਹ ਕਹਿੰਦਾ ਵੀ 10 ਤਰੀਕ ਤੋਂ ਪਹਿਲਾਂ ਜੇ ਆਪਾਂ ਕਣਕ ਬੀਜਾਂਗੇ ਤਾਂ ਨੁਕਸਾਨ ਹੀ ਨੁਕਸਾਨ। ਬਾਹਲਾ ਨਹੀਂ ਤਾਂ 5 ਤਰੀਕ ਤੱਕ ਤਾਂ ਆਪਾਂ ਰੁਕ ਸਕਦੇ ਹਾਂ ਨਾ, ਵੀ 5 ਤਰੀਕ ਤੱਕ ਰੁਕ ਜਾਈਏ। ਜਿਵੇਂ ਅੱਜ ਹੁਣ 31 ਤਰੀਕ ਹੋਈ ਆ, ਕਈ ਵੀਰ ਦੋ ਦੋ ਦਿਨ, ਤਿੰਨ ਤਿੰਨ ਦਿਨ ਹੋ ਗਏ ਸਾਡੇ ਏਰੀਏ ਦੇ ਵਿੱਚ ਕਣਕ ਬੀਜੀ ਨੂੰ। ਤੇ ਕਈ ਵੀਰ ਇਹੋ ਜਿਹੇ ਵੀ ਹੈਗੇ ਆ, ਇੱਕ ਘਰ ਆ, ਉਹਦੇ ਬੰਨੇ ਦਾ 15 ਦਿਨ ਹੋ ਗਏ ਹੋਣੇ ਵੀਰੇ ਕਣਕ ਬੀਜੀ ਨੂੰ। ਤੇ ਫੇਰ ਮੁੜ ਕੇ ਕਸੂਰ ਪਰਾਲੀ ਦਾ, ਪਰਾਲੀ ਵਿੱਚ ਵਾਹੀ ਸੀਗੀ ਤਾਂ ਸੁੰਡ ਪੈ ਗਿਆ। ਪਰ ਨਹੀਂ, ਸੁੰਡ ਆ ਜਿਹੜਾ ਇਹ ਗਰਮੀ ਦਾ ਕਾਰਨ ਆ, ਗਰਮੀ ਦੇ ਕਾਰਨ ਸੁੰਡ ਪੈਣਾ। ਤੇ ਇਸ ਕਰਕੇ ਭਰਾਵੋ, ਜੇ ਰੋਕ ਸਕਦੇ ਆ ਨਾ ਕਣਕ ਨੂੰ ਤਾਂ ਰੁਕ ਜਿਓ। ਵੀਰ ਨੇ ਮਸ਼ੀਨ ਮਾਰਤਾ, ਕਹਿੰਦਾ ਟੈਂਕੀ ਭਰ ਗਈ, ਅੱਜ ਬੰਦਾ ਨਾਲ ਕੋਈ ਹੈ ਨਹੀਂਗਾ। ਹਾਂਜੀ।
ਝੋਨਾ ਉਹ ਜਿਹੜਾ ਖੜੇ ਪਾਸੇ ਆ ਬਈ, ਉਧਰੋਂ ਪੁੱਠੇ ਰੋਡ ਗੇੜਾ ਲਿਆਣਾ ਤੇ ਦੂਜੇ ਪਾਸੇ ਸਹੀ ਆ ਜਾਂਦਾ ਗੇੜਾ, ਤਾਂ ਕਰਕੇ ਫਿਰ ਆਪਾਂ ਨੂੰ ਟੈਂਕੀ ਪਾਉਣੀ ਪੈਂਦੀ ਆ। ਤੇ ਆਹ ਬੰਦੇ ਦਾ ਸਾਡੇ ਦਾ ਸਾਰਾ ਦਿਨ ਜ਼ੋਰ ਬਸ ਫੋਨ ਤੇ ਅਗਲੇ ਤੇ। ਤੇ ਹੋਰ ਕਿਹੜੇ ਦੇ ਵਿੱਚ ਬਾਈ ਛੋਟੀਆਂ ਮਸ਼ੀਨਾਂ ਦਾ ਹਜੇ ਬਹੁਤ ਰੁਝਾਨ ਆ। ਸਾਡੇ ਏਰੀਏ ਦੇ ਵਿੱਚ ਤਕਰੀਬਨ ਵੱਡੀਆਂ ਮਸ਼ੀਨਾਂ ਦਾ ਰੁਝਾਨ ਜ਼ਿਆਦਾ ਆ। ਛੋਟੀਆਂ ਮਸ਼ੀਨਾਂ ਤਾਂ ਜਿਹੜੇ ਵੀਰਾਂ ਨੇ ਆਪਦਾ ਆਪਦਾ ਵਾਹਣ ਵੱਢਣਾ ਜਾਂ ਬਾ ਇੱਕ ਦੋ ਘਰਾਂ ਦਾ ਵੀ ਆਪਦਾ ਤੇਲ ਖਰਚਾ ਜਿਹਾ ਪੂਰਾ ਕਰਨਾ ਨਾ, ਉਹਨਾਂ ਕੋਲੇ ਰਹਿ ਗਈਆਂ। ਜਿਹੜੇ ਬੰਦਾ ਕਿਰਾਏ ਦੇ ਕੰਮ ਕਰਦੇ ਆ, ਉਹਨਾਂ ਕੋਲ ਤਕਰੀਬਨ ਸਾਰਿਆਂ ਕੋਲੇ ਵੱਡੀਆਂ ਮਸ਼ੀਨਾਂ ਹੀ ਆ। ਤੇ ਵੱਡੀ ਮਸ਼ੀਨ ਵੀ ਤੁਹਾਡੇ ਏਰੀਆ ਦੇ ਵਿੱਚ ਕਿਹੜੀ ਚੱਲਦੀ ਆ? ਸਾਡੇ ਏਰੀਏ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਮਸ਼ੀਨ ਕਰਤਾਰ ਚੱਲਦੀ ਆ ਵੀਰੇ। ਸ਼ਾਇਦ ਜੇ ਇੱਥੋਂ ਦਿਖ ਜਾਣ ਤਾਂ ਦੋ ਦੋ ਤਿੰਨ ਤਿੰਨ ਇਕੱਠੀਆਂ। ਆਹ ਦੇਖੋ, ਗੌਰ ਨਾਲ ਦੇਖਣੀਆਂ ਪੈਣੀਆਂ ਥੋੜ੍ਹੀਆਂ ਜਿਹੀਆਂ। ਆਹ ਦੇਖੋ, ਕਰਤਾਰ ਮਸ਼ੀਨਾਂ ਚੱਲੀ ਜਾਂਦੀਆਂ ਦੋ ਇਕੱਠੀਆਂ। ਤੇ ਤੁਹਾਡੇ ਏਰੀਆ ਵਿੱਚ ਕਿਹੜੀਆਂ ਮਸ਼ੀਨਾਂ ਚੱਲਦੀਆਂ, ਕਮੈਂਟ ਜ਼ਰੂਰ ਕਰ ਦਿਓ।
ਠੀਕ ਆ, ਠੀਕ ਆ ਵੀਰੇ।
ਤੇ ਅਸੀਂ ਤਾਂ ਭਰਾਵਾ ਹਜੇ ਆ ਛੋਟੀ ਜਿਹੀ ਮਸ਼ੀਨ ਨੇ ਨੰਗਾ ਸਾਰੀ ਜਾਂਦੇ ਆ।
ਹਾਂ।
ਤੇ ਆਹ ਜਿਹੜਾ ਪਿਛਲੇ ਲਾਈਵ ਦੇ ਵਿੱਚ ਇਹਦੇ 'ਚ ਵੀਡੀਓ ਪਾਈ ਸੀਗੀ ਆਪਾਂ, ਇਹ ਖਿਲਾਰ ਕੇ ਇਹਦੀ ਰੌਣੀ ਕਰਤੀ ਸੀਗੀ, ਪਰਾਲੀ ਖਿਲਾਰੀ ਪਈ ਆ। ਹੁਣ ਇਦਾਂ ਹੀ ਵੇਖਾਂਗੇ, ਜਾਂ ਤਾਂ ਮਲਚਰ ਮਾਰ ਦਿਆਂਗੇ, ਮਲਚਰ ਮਾਰ ਕੇ ਜਾਂ ਸੁਪਰ ਸੀਡਰ ਨਾਲ ਬੀਜੀ ਜਾਊਗੀ ਇਹ, ਕਿਉਂਕਿ ਰੌਣੀ ਦੇ ਨਾਲ ਪਰਾਲੀ ਅੱਧੀ ਤਾਂ ਗਲ ਗਈ, ਥੱਲੇ ਬਹੁਤ ਜ਼ਿਆਦਾ ਜਾਣੀ ਦੀ ਬਹਿ ਗਈ ਆ ਪਰਾਲੀ। ਬਾਕੀ ਥੱਲਿਓਂ ਵੱਢਿਆ ਹੋਇਆ ਸੀਗਾ ਸਾਰਾ, ਨੀਵਾਂ ਬਹੁਤ ਸੀਗਾ। ਜੈਸਮੀਨ ਕੌਰ, ਕਰਤਾਰ ਕੰਬਾਈਨ, ਓਕੇ ਜੀ। ਹੋਰ ਫਿਰ?
ਠੀਕ ਆ, ਵਧੀਆ ਜੀ।
ਨਿਬੜ ਗਿਆ ਕੰਮ?
ਨਹੀਂ, ਉਹ ਘਰੇ ਫੋਨ ਲਾ ਕੇ।
ਅੱਛਾ, ਭੋਗ ਤੇ ਐਤਵਾਰ ਨੂੰ?
ਹੂੰ।
ਠੀਕ ਆ। ਓਕੇ ਜੀ, ਕੰਬਾਈਨ ਦੇ ਬਾਰੇ ਤੁਸੀਂ ਲਈ ਇੱਕ ਲਾਈਵ ਦੇਖ ਰਹੇ ਹੋ, ਕੰਬਾਈਨ ਵਧੀਆ ਲੱਗਦੀ ਆ। ਠੀਕ ਹੈ ਜੀ। ਚਲਾ ਵੀ ਲੈਂਦੇ ਹੋ ਕਿ ਵੈਸੇ ਵੇਖਣ ਦੇ ਸ਼ੌਕੀਨ ਆ?
ਬਹਿ ਗਿਆ ਤੜਕੇ ਤਾਂ।
ਦਾਣੇ ਦੂਣੇ ਪਾਉਂਗਾ ਹੁਣ।
ਯਾਰ ਜਿਹੜੇ ਕਣਕ ਹੁਣ ਬੀਜਤੀ ਜਿਹੜੇ ਬੰਦਿਆਂ ਨੇ, ਤੈਨੂੰ ਕੀ ਲੱਗਦਾ ਕਾਮਯਾਬ ਹੋ ਜੂ ਉਹ?
ਨਹੀਂ ਹੁੰਦੀ, ਸੁੰਡ ਬਾਹਲਾ ਪਊ।
ਪਿਛਲੇ ਸਾਲ ਹੋਈ ਆ ਕਈਆਂ ਨਾਲ, ਪਰ ਫਿਰ ਵੀ ਉਹਨਾਂ ਨੇ ਪਹਿਲਾਂ ਫਿਰ ਬੀਜਤੀ ਹੈ ਨਾ।
ਤੇ ਹੋਊਗੀ ਐਤਕੀਂ ਵੀ।
ਹਾਂ, ਗਰਮੀ ਜ਼ਿਆਦੇ ਆ ਇੱਥੇ ਤਾਂ, ਸੁੰਡ ਜ਼ਿਆਦੇ ਪੈਣ ਦੀ ਝਾਕ ਆ ਗਰਮੀ ਦੇ ਕਾਰਨ।
ਤੇ ਨਾ ਉਹ ਤਵੀਆਂ ਤੂਵੀਆਂ ਮਾਰਦੇ ਆ।
ਹਾਂ, ਜਾਂ ਟਿਕਾ ਕੇ ਵਾਹਣ ਬਣਾ ਕੇ ਵੀ ਯਾਰ ਬੀਜਿਆ ਵਾ ਜਿਹੜਾ ਹੁਣ ਪਿਛਲੇ ਸਾਲ ਬਣਾ ਕੇ ਵਾਹਣ ਬੀਜੇ ਹੋਏ ਸੀਗੇ, ਉਹਨਾਂ ਦੇ ਵਿੱਚ ਵੀ ਸੁੰਡ ਤਾਂ ਪਿਆ ਹੀ ਆ। ਗਰਮੀ ਦੇ ਕਾਰਨ ਪੈਂਦਾ ਇਹ।
ਪਛੇਤੀਆਂ ਕਣਕਾਂ ਨੂੰ ਹੈ ਨਹੀਂ ਸੀਗਾ।
ਪਛੇਤੀਆਂ ਨੂੰ ਹੈ ਨਹੀਂ ਸੀਗਾ। ਹੁਣ ਆਪਣੇ 60-65 ਕਿੱਲੇ ਨੂੰ ਜਮਾਂ ਨਹੀਂ ਦਿੱਕਤ ਆਈ ਉਹਨਾਂ ਘਰਾਂ ਦੇ। ਡਿੱਗਿਆ ਹੋਇਆ ਝੋਨਾ ਕਰਕੇ ਮਸ਼ੀਨ ਮਸਾਂ ਹੀ ਗੇੜਾ ਲੈ ਕੇ ਮੁੜਦੀ ਆ।
ਲਾਤਾ ਹੋ ਗਿਆ ਕਈ ਨੂੰ ਲੱਗਦਾ ਨਾ।
ਹਾਂ, ਸੌਂ ਕੇ ਉੱਠ ਖੜੂ ਬੰਦਾ ਜਦੋਂ ਨੂੰ ਮੁੜਦੀ ਆ ਵਿਚਾਰੀ। ਆਪਾਂ ਹੀ ਆ ਜਿਹੜੇ ਕੱਲੀ ਇੱਕ ਮਸ਼ੀਨ ਨਾਲ ਵੱਢ ਕੇ, ਨਹੀਂ ਲੋਕੀ ਦੋ ਦੋ ਇਕੱਠੀਆਂ ਕਰੀ ਫਿਰਦੇ ਆ।
ਕਰੀ ਫਿਰਦੇ ਆ।
ਹਾਂ, ਰਿਸ਼ਤੇਦਾਰੀਆਂ ਚੋਂ ਮੰਗਾ ਲਈਆਂ ਕਿਸੇ ਨੇ, ਕਿਸੇ ਕੋਈ ਪਿੰਡ ਚੋਂ ਮੰਗੀ ਫਿਰਦਾ। ਆਪਾਂ ਫੇਰ ਵੀ ਕੱਲੀ ਨੇ ਵੱਢ ਕੇ ਬਸ। ਮੈਨੂੰ ਲੱਗਦਾ ਕੱਲ੍ਹ ਕੁ ਦਾ ਦਿਨ ਲੱਗੂ, ਤੁਹਾਡੇ ਰਹਿ ਗਏ ਬਸ 10 ਕਿੱਲੇ 15। ਇੱਕ ਦਿਨ ਦਾ ਕੰਮ ਰਹਿ ਗਿਆ।
ਹਾਂ, ਦਿਹਾੜੀ ਦਾ ਕੰਮ।
ਇੱਕ ਦਿਨ ਦਾ ਕੰਮ ਰਹਿ ਗਿਆ, ਹਾਂ।
2 ਦਿਨ ਲੱਗ ਜਾਣਗੇ।
ਆਹੋ ਅੱਜ ਭਰ ਦੇਣਗੇ।
ਹਾਂ, ਦੋ ਦੋ ਤਿੰਨ ਕੁ ਤਾਂ, ਤਿੰਨ ਤਾਂ ਮੰਦਰ ਦੇ ਵੱਜ ਜਾਣੇ ਮੇਰੇ ਹਿਸਾਬ ਨਾਲ।
ਆਹੋ ਅੱਜ ਭਰ ਦੇਣਗੇ ਤੁਹਾਡੇ ਟਰਾਲੀ, ਟਰਾਲਾ ਟਰਾਲੀ ਭਰ ਦੇਣਗੇ ਤੇ ਉਹ ਕੱਲ੍ਹ ਨੂੰ ਵੱਢ ਦੇਣਗੇ ਬਸ। ਦੂਜਾ ਤੁਲ ਗਿਆ ਕਿ ਨਹੀਂ ਜਿਹੜਾ ਪਹਿਲਾਂ ਸਿੱਟਿਆ ਸੀਗਾ?
ਅੱਜ ਮੇਰੇ ਹਿਸਾਬ ਨਾਲ ਤੁਲੂ ਕਹੀ ਜਾਂਦੇ ਨੇ।
ਅੱਛਾ, ਫਿਰ ਉਹ ਤੁਲੇ ਤੋਂ ਬਾਅਦ ਚ ਹੀ ਦੂਜੇ ਸਿੱਟਿਆ ਜਾਣਾ।
ਹੂੰ। ਮੈਂ ਕਹਿੰਦਾ ਰਾਤੀ ਨੂੰ ਕਿਹਾ ਉਹਨੂੰ, ਮੈਂ ਕਿਹਾ ਵੈਲਡ ਕਰਾ ਕੇ ਲਿਆ।
ਉਹ ਮਸ਼ੀਨ ਦੀ ਸਫਾਈ ਬਹੁਤ ਆ, ਵਰਕ ਡਿੱਗਿਆ ਵਾ ਕਰਕੇ ਟੋਰੀ ਜੀ ਵਾਲੀ ਆਉਂਦੀ ਆ ਨਾ।
ਆਹੋ, ਕਲਮ ਜੀ ਵਿੱਚ ਆਉਂਦੀ ਆ ਨਾ।
ਕਲਮ ਜੀ, ਹਾਂ, ਪਰਾਲੀ ਦੀ ਟੋਰੀ ਉਹ ਡਿੱਗਿਆ ਵਾ ਕਰਕੇ ਆਉਂਦੀ ਆ ਨਾ।
ਮਾਲ ਬਾਹਲਾ ਕਰਦਾ ਨਹੀਂ ਹੁੰਦਾ।
ਮਾਲ ਥੱਲੇ ਡਿੱਗ ਪੈਂਦਾ, ਇੱਕ ਉਹ ਨੀਵਾਂ ਵਾਲਾ ਹੋ ਜਾਂਦਾ ਨਾ ਕੰਮ। ਛਾਨਿਆਂ ਨੂੰ ਦਾਣੇ ਨਹੀਂ ਨਾ, ਇਕੱਲਾ ਮਾਲ ਦੂਜਾ ਹੀ ਮਿਲਦਾ।
ਹੂੰ।
ਜਿਹਦਾ ਇਕੱਲੇ ਦਾਣੇ ਦਾਣੇ ਹੋਣ ਤਾਂ ਕੁੰਡੀ ਮਗਰ ਜਾਈ ਜਾਵੇ।
ਮੈਂ ਕਿਹਾ ਭਾਰੀ ਹੁੰਦੀ ਆ, ਪੱਖਾ ਇਹਨੂੰ ਚੱਕਦਾ ਤਾਂ ਹੈ ਨਹੀਂ।
ਹਾਂ, ਇਹ ਭਾਰੀ ਹਰੀ ਆ ਨਾ ਕੁੰਡੀ, ਤਾਂ ਤੋਂ ਸੁੱਕੀ ਹੁੰਦੀ ਆ, ਉਹ ਤਾਂ ਉੱਡ ਜਾਂਦੀ ਆ ਪੱਖੇ ਨਾਲ।
ਮੇਰੇ ਹਿਸਾਬ ਨਾਲ ਆਉਂਦੀ ਉਹ ਆ ਜਿਹੜੀ ਕਟਰ ਬਾਹਰ ਰਹਿ ਜਾਂਦਾ, ਉਹ ਦੂਜਾ ਬਾਹਰ ਵੜਦੀ ਆਉਂਦੇ ਪਾਸੇ ਹਨਾ, ਕਰਚਿਆਂ ਦੀ।
ਉਹ ਦੂਜੇ ਦੀ ਪੀਪਣੀ ਜੀ ਵੱਢ ਜਾਂਦੀ ਆ। ਹਾਂ, ਦੂਜੇ ਕਰਚੇ ਦੀ ਪੀਪਣੀ ਵੱਢ ਜਾਂਦੀ ਆ। ਹਾਂ
ਉਹ ਜਿੱਥੇ ਤੱਕ ਗੈਟਰ ਜਾਂਦਾ ਉੱਥੋਂ ਉੱਚੀ ਨੀਵੀਂ ਉਨੀ ਕੁ ਜਿੰਨੀ ਕੁ ਹੁੰਦੀ ਹੈ, ਇੰਚ 2 ਇੰਚ ਉਹ ਜਾਂਦੀ ਵਿੱਚ ਹਨਾ।
ਹਾਂ, ਉਹ ਵੱਢ ਜਾਂਦੇ, ਉਹ ਆ ਜਾਂਦੇ। ਹਾਂ, ਸਾਡੇ ਬਾਪੂ ਦਾ ਲਿਆ ਜੀ ਦਾ ਮੁੰਡਾ ਸੀਗਾ ਕੱਲ, ਜਿਹੜਾ ਆਪਣੇ ਨਾਲ ਝੋਨਾ ਬਣਾਉਂਦਾ ਸੀਗਾ, ਤੁਹਾਨੂੰ ਦੱਸਿਆ ਹੀ ਸੀਗਾ।
ਹਾਂ ਹਾਂ, ਉਹ ਹੈ
ਹਾਂ, ਇਕੱਠੇ ਰਹਿੰਦੇ ਹੁੰਦੇ ਸੀ ਇਹ ਜਮਾਂ।
ਤੁਸੀਂ ਬਾਪੂ ਤੇ ਜਿਹੜਾ ਇਹਦੇ।
ਬਾਪੂ ਤੇ ਇਹਦਾ ਡੈਡੀ।
ਠੀਕ ਆ।
ਹਾਂ, ਉਹ ਆਈਂ ਆਪਾਂ ਕੰਮ ਕਰਾਈ ਜਾਂਦੇ ਇੱਕ ਦੂਜੇ ਦੇ ਨਾਲ, ਉਹ ਵੀ ਆਈਂ ਕੰਮ ਕਰਾਈ ਜਾਂਦੇ ਰਹਿੰਦੇ ਸੀ।
ਬੰਦਾ ਵੀ ਵਧੀਆ ਜਿਹਾ ਬੰਦਾ ਇਹ ਹਨਾ, ਨਾਲ ਹੀ ਕਰਦਾ ਰਿਹਾ ਉਹਨੇ ਕਿਹੜੇ ਨਾਲ
ਹਾਂ ਹਾਂ, ਕਣਕ ਆਪਾਂ ਤੇਲ ਤੇ ਬੀਜ ਕੇ ਦੇਣੀ ਉਹ ਬਾਈ ਦੀ।
ਉਹਦੀ।
ਹਾਂ,
ਠੀਕ ਆ।
ਮੈਂ ਕੱਲਾ ਤੇਲ ਪਵਾਉਣਾ ਸੁਪਰ ਸੀਡਰ ਨਾਲ।
ਸੁਪਰ ਸੀਡਰ ਦਾ ਕੈ ਕਿੱਲੇ ਉਹਦੇ?
2.75 ਕਿੱਲੇ ਆ, ਢਾਈ ਪੌਣੇ ਤਿੰਨ ਕਿੱਲੇ। ਘੇਰਾ ਵਾਲਾ ਲੋਟ ਆ।
ਇੱਕ ਹੀ ਆ।
ਇੱਕ ਇੱਕ ਕਿਆ ਬੜਾ ਕਿਆ।
ਹਾਂ,
ਉਹਦਾ 4 ਕਿੱਲੇ ਲੰਮਾ।
ਅੱਛਾ,
ਹਾਂ, 2.5 ਕਿੱਲੇ ਵਾਹਣ ਦੇ, 4 ਕਿੱਲੇ ਲੰਮੇ।
ਠੀਕ ਆ।
ਹਾਂ, 4 ਕਿੱਲੇ ਲੰਮਾ ਸਿੱਧਾ ਹੀ ਜਾਣਾ ਬਸ, ਉਹ ਕੇਰਾ ਲਾ ਲਿਆ।
ਅੱਧੇ ਕਿੱਲੇ ਤੇ ਵੀ ਉਤਰੀ ਪਤਾ ਥੋੜੀ ਵਾਧੂ। ਕੀ ਹੋ ਗਿਆ? ਠੀਕ ਆ।
ਬਲਾ ਤੇਲ ਡੁੱਲੀ ਜਾਂਦਾ ਤਾਂ ਯਾਰ ਇਹਨੂੰ।
ਬਲਾ ਕੱਢੀ ਜਾਂਦਾ। ਹੂੰ
ਕੱਟੀ ਪੈਪ ਕੱਢ, ਮੈਂ ਛੱਡ ਦੇ, ਕੋਈ ਨਹੀਂ ਲਾਉਣੀ ਨਹੀਂ।
ਹੂੰ।
ਆਹ ਕਿੱਥੇ ਟੰਗ ਗਏ? ਇਹਨੂੰ ਬੰਨ ਕੇ ਲਿਆ।